ਤੁਹਾਡਾ Brar family channel ਤੇ ਸਵਾਗਤ ਆ। ਤੇ ਅੱਜ ਆਪਾਂ ਤੁਹਾਨੂੰ ਪਿਛਲੇ ਵਲੌਗ 'ਚ ਵਿਖਾਇਆ ਸੀ ਵੀ ਉਹ ਟਾਹਲੀਆਂ ਵੱਢਦੇ ਸੀ, ਤੇ ਹੁਣ ਆਪਾਂ ਕਿਰਾਇਆ ਪਾਉਣੇ ਆ, ਪੁੱਠਾ ਕਿਰਾਇਆ। ਤੇ ਇੱਧਰ ਆਪਣਾ ਟਰੈਕਟਰ ਬੈਕ ਕਰਤਾ ਸੀ, ਆਹ ਦੇਖੋ ਬੈਕ ਕਰਤਾ ਸੀ। ਤੇ ਹੁਣ ਪੁੱਠਾ ਕਿਰਾਇਆ ਪਾਉਣੇ ਆਪਾਂ। ਆਹ ਦੇਖੋ
ਹੈ ਹੀ ਨਹੀਂ ਮੋਟੀਆਂ ਪੈਂਦੀਆਂ ਨਹੀਂ,
ਹੈ ਹੀ ਨਹੀਂ ਕਿੱਲੀਆਂ ਹਿਸਾਬ ਨਾਲ ਚੱਲ।
ਤੇ ਪਾ ਤਾ ਆਪਾਂ ਹੁਣ ਕਰਾਇਆ, ਬਸ ਪਿੰਨਾਂ ਪਾਉਣ ਵਾਲੀਆਂ ਰਹਿ ਗਈਆਂ। ਮਿੱਤਰੋ ਆਹ ਦੇਖੋ, ਮਿੱਤਰੋ ਆਪਾਂ ਪੁੱਠਾ ਕਰਾਇਆ ਪਾ ਲਿਆ, ਚੱਕ ਲਿਆ ਸੀ। ਹੁਣ ਆਪਾਂ ਉਹ ਵਾਲੀ ਮਿੱਟੀ ਇਕੱਠੀ ਕਰਾਂਗੇ। ਤੇ ਆਪਣੀ ਟਾਹਲੀ ਦਾ ਵੇਖੋ ਪੱਟੀ ਨਹੀਂ ਗਈ, ਖਰਾਬ ਕੰਮ ਕਰਦਾ, ਅੱਗਾ ਝੱਕਦੀ ਸੀ, ਊਂ ਟੇਢੀ ਜੀ ਤਾਂ ਹੋ ਗਈ। ਆਹ ਦੇਖੋ ਇੱਥੇ ਵੇਖੋ ਕਿੰਨਾ ਖੁੱਭਿਆ, ਤੇ ਇੱਥੇ ਦੇਖੋ। ਤੇ ਹੁਣ ਆਪਾਂ ਆਪਣਾ ਟਰੈਕਟਰ ਵੀ ਆਪਣਾ ਟਰੈਕਟਰ ਵੀ ਚਲਾ ਲਿਆ ਚਲਾ ਲਿਆ। ਮੇਰੇ ਲਈ ਨੂੰ ਆਉਂਦਾ ਟਰੈਕਟਰ, ਮੈਂ ਭੱਜ ਲਿਆ। ਮਿੱਤਰੋ ਹੁਣ ਆਪਾਂ ਟਰੈਕਟਰ ਆਹ ਵਾਲਾ ਪਾਸੇ ਕਰਤਾ ਤੇ ਮਹਿੰਦਰਾ ਟਰੈਕਟਰ ਨਾਲ ਉਹ ਮਿੱਟੀ ਪਾਸੇ ਕਰਦੇ ਆ। ਓ ਮਿੱਤਰੋ ਮਿੱਟੀ ਕਰਦੇ ਆ ਪਾਸੇ। ਆ ਵੇ ਇੱਥੇ ਵੀ ਖੁੱਭ ਗਿਆ ਸੀ। ਤੇ ਹਾਏ ਆ ਗਈ ਫੇਰ ਹਲਾਈ ਆਏ ਕਿੰਨਾ ਗਿੱਲਾ। ਤੇ ਮਿੱਤਰੋ ਆਪਾਂ ਬੈਕ ਕਰ ਲਿਆ ਹੁਣ ਹੁਣ ਉਹ ਮਿੱਟੀ ਫੇਰ ਵਾਪਸ ਪਾਉਂਦੇ ਆ। ਤੇ ਮਿੱਤਰੋ ਇੱਧਰ ਦੇਖੋ, ਤੇ ਮਿੱਤਰੋ ਆਪਾਂ ਹੁਣ ਉਹ ਵੀ ਟਰੈਕਟਰ ਸਟਾਰਟ ਕਰ ਲਿਆ। ਤੇ ਇੱਧਰ ਆਪਣੇ ਤਾਇਆ ਜੀ ਮਾਰੀ ਜਾਂਦੇ ਆ, ਇੱਥੋਂ ਜਮਾ ਪੱਧਰਾ ਕਰਨਾ। ਤੇ ਆਹ ਦੇਖੋ ਭਜਾ ਲਿਆ ਆ ਮੇਰਾ ਭਰਾ। ਇੱਧਰ ਆਪਣਾ ਮਹਿੰਦਰਾ ਟਰੈਕਟਰ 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 ਬੈਕ ਕਰਾਇਆ ਪਾਇਆ ਪਿਆ। ਮਿੱਤਰੋ ਹੁਣ ਮੇਰਾ ਵੱਡਾ ਭਰਾ ਮਾਰਦਾ ਹਲ, ਆਹਾ ਹਲ। ਹੂੰ ਉਹ ਦੇਖੋ, ਆਹ ਦੇਖੋ ਮੇਰਾ ਵੱਡਾ ਭਰਾ ਹਲ ਮਾਰੀ ਜਾਂਦਾ। ਤੇ ਇੱਧਰ ਮੇਰੇ ਤਾਇਆ ਜੀ ਸਟਾਰਟ ਕਰਕੇ ਖੜੇ ਆ। ਜਦੋਂ ਹੀ ਹਲ ਮਾਰਤੇ ਉਹਨੇ, ਐਂ ਕਰਕੇ ਹਲ ਮਾਰਤੇ ਨਾ ਜਦੋਂ, ਉਦੋਂ ਬਾਅਦ ਚ ਕਰਾਇਆ ਨਾ ਪੱਧਰਾ ਕਰੂਗਾ। ਆਹ ਦੇਖੋ ਮਿੱਤਰੋ ਹੁਣ ਮੇਰੇ ਡੈਡੀ ਜੀ ਉੱਤੇ ਚੜੇ ਸੀਗੇ ਤੇ ਆ ਡਲੇ ਡੁਲੇ ਕੱਢੇ ਆ ਥੱਲੋਂ। ਤੇ ਮੇਰੇ ਤਾਇਆ ਜੀ ਹੁਣ ਟਰੈਕਟਰ ਸਟਾਰਟ ਕਰਕੇ ਖੜੇ ਆ। ਉਧਰ ਦੇਖੋ, ਉਧਰ ਮੇਰਾ ਭਰਾ ਬੈਠਾ ਤੇ ਉਹ ਉੱਥੇ ਆਪਣੀ ਕਰਾਈ ਪਈ ਆ। ਵੱਟ ਨਹੀਂ, ਵੱਟ ਇੰਨੀ ਪਾਉਣੀ ਅੱਜ, ਵੱਟ ਨਹੀਂ ਪਾਉਂਦੇ ਅੱਜ, ਤੇ ਕੱਲ ਨੂੰ ਪਾਵਾਂਗੇ ਵੱਟ। ਅੱਜ ਤਾਂ ਕਿਹੜਾ ਹਲ ਹੁਲ ਮਾਰ ਕੇ ਜਾ ਵੜਾਂਗੇ, ਕੱਲ ਨੂੰ ਪਾਵਾਂਗੇ ਵੱਟ। ਤੇ ਉਧਰ ਆਪਣਾ ਟਰੈਕਟਰ ਖੁੱਭ ਗਿਆ ਸੀ ਫੇਰ। ਇੱਧਰ ਦੇਖੋ ਆਪਣਾ ਟਰੈਕਟਰ ਤੇ ਮੇਰਾ ਵੱਡਾ ਭਰਾ ਬੈਠਾ ਤੇ ਉਹਨਾਂ ਬਟ ਮੇਰਾ ਤਾਇਆ ਜੀ ਉਹ ਪਰ ਟਰੈਕਟਰ ਤੇ ਬੈਠਾ, ਮਹਿੰਦਰਾ ਟਰੈਕਟਰ। ਆਪਣੇ ਕੋਲੇ ਦੋ ਟਰੈਕਟਰ ਸੀਗੇ।
ਆਹ ਦੇਖੋ ਮੇਰੇ ਤਾਇਆ ਜੀ ਹੁਣ ਕਿਰਾਏ ਨਾਲ ਪਰੇ ਨੂੰ ਸਿੱਟਦੇ ਆ ਮਿੱਟੀ। ਇੱਧਰ ਮੇਰੇ ਡੈਡੀ ਜੀ, ਆਹ ਦੇਖੋ ਕਿਰਾਇਆ ਕਿਵੇਂ ਕਰਦਾ ਥਾਂ। ਆਹ ਆਹ ਦੇਖੋ, ਆਹ ਦੇਖੋ ਕਿਵੇਂ ਕਰਦਾ ਥਾਂ।
ਦਲ ਦਲ ਨਾ ਬਣ ਜੇ ਉਹ ਸੰਗਲ ਚੱਕੀ ਆਏ।
ਹੁਣ ਮੇਰਾ ਭਰਾ ਇੱਥੋਂ ਵੱਟ ਪਤਲੀ ਕਰਦਾ, ਉੱਤੇ ਐਂ ਲਾ ਦਾਂਗੇ, ਆਹ ਬਣਾ ਲਈ। ਮੇਰੇ ਤਾਇਆ ਜੀ ਹੁਣ ਬੈਕ ਕਰੀ ਜਾਂਦੇ ਟਰੈਕਟਰ, ਆਹ ਦੇਖੋ ਆਈ ਗਏ। ਮਿੱਤਰੋ, ਆਹ ਦੇਖੋ ਇੱਧਰ ਨੂੰ ਮਿੱਟੀ ਇਕੱਠੀ ਕਰੀ ਜਾਂਦੇ ਆ। ਆਪਾਂ ਭਰਤ ਵੀ ਪਾਵਾਂਗੇ ਇੱਥੇ, ਇੰਨਾ ਇੰਨਾ ਉੱਚਾ ਕਰਨਾ। ਪਹਿਲਾਂ ਤਾਂ ਆਪਾਂ ਕਰਵਾ ਲਿਆ ਸੀਗਾ ਨੀਵਾਂ, ਉਹ ਇੱਥੇ ਘਾਹ ਫੂਸ ਬਾਹਲਾ ਹੋ ਗਿਆ ਸੀਗਾ। ਆਹ ਦੇਖੋ ਇੱਥੇ ਸਾਈਡਾਂ ਤੇ ਜਿਵੇਂ ਖੜਾ ਗਾ, ਉੱਥੇ ਬਾ- ਉੱਥੇ ਵੀ ਬਾਹਲਾ ਕੁਛ ਹੋ ਗਿਆ, ਸੱਪ ਸੁੱਪ ਰਹਿਣ ਲੱਗ ਗਏ ਸੀਗੇ। ਫੇਰ ਇੱਕ ਵਾਰੀ ਜੇਸੀਬੀ ਨਾਲ ਪਾਸੇ ਕਰਵਾ ਲਿਆ ਥਾਂ। ਤੇ ਇੱਧਰ ਮੇਰੇ ਤਾਇਆ ਜੀ ਹੁਣ ਕਰੀ ਜਾਂਦੇ ਆ। ਉਧਰ ਆਪਣਾ ਟਰੈਕਟਰ। ਮਿੱਤਰੋ, ਇੱਧਰ ਦੇਖੋ ਆਪਣਾ ਪੱਚੀ ਬਾਈ ਤੇ ਇੱਧਰ ਆਪਣਾ ਮਹਿੰਦਰਾ ਦੋ ਸੌ ਪੈਂਹਠ। ਮਿੱਤਰੋ, ਉੱਧਰ ਦੇਖੋ ਆਪਣਾ ਪੱਚੀ ਬਾਈ ਇੱਥੇ ਵੀ ਖੁੱਭ ਗਿਆ ਸੀ ਤੇ ਇੱਧਰ ਆਪਣੀਆਂ ਟਾਹਣੀਆਂ ਹੀ ਡਿੱਗ ਪਈਆਂ। ਆਹ ਟਾਹਲੀ ਤਾਂ ਨਹੀਂ ਡਿੱਗੀ, ਹੁਣ ਆਪਾਂ ਨੂੰ ਵੱਢਣੀ ਪੈਣੀ ਆ ਇਹ ਕੁਹਾੜੀ ਨਾਲ। ਤੇ ਇੱਧਰ ਮੇਰੇ ਤਾਇਆ ਜੀ, ਇੱਧਰ ਮੇਰਾ ਭਰਾ, ਉੱਧਰ ਵੀ ਮੇਰੇ ਡੈਡੀ ਖੜੇ ਆ। ਮਿੱਤਰੋ, ਤੇ ਅੱਜ ਬੱਦਲ ਵੀ ਹੋਏ ਪਏ ਆ, ਪਤਾ ਨਹੀਂ ਮੀਂਹ ਪਊਗਾ ਕਿ ਨਹੀਂ, ਬਾਹਲੇ ਹੀ ਜ਼ਿਆਦਾ ਹੋਏ ਪਏ ਆ। ਤੜਕੇ ਤੜਕੇ ਤਾਂ ਐਂ ਹੋਇਆ ਪਿਆ, ਇੱਕ ਜਗ੍ਹਾ ਤੋਂ ਚਾਨਣ ਸੀਗਾ ਤੇ ਬਾਕੀ ਜਗ੍ਹਾ ਤੇ ਬੱਦਲ ਹੀ ਬੱਦਲ ਸੀਗੇ। ਤੜਕੇ ਤਾਂ ਐਂ ਹੋਇਆ ਪਿਆ ਸੀ, ਹੁਣ ਕਿਹੜਾ ਚਾਨਣ ਨਿਕਲਿਆ, ਸੂਰਜ ਨਿਕਲਿਆ। ਆਪਣੇ ਬੱਦਲ ਵੀ ਬਹੁਤ ਆ। ਇੱਧਰ ਆਪਣੀਆਂ ਟਾਹਲੀਆਂ ਦੇਖੋ ਡਿੱਗਣ ਵਾਲੀਆਂ ਹੀ ਆ। ਉੱਧਰ ਆਪਣਾ ਕਿਰਾਇਆ ਤੇ ਆਹ ਬੋਰਡ ਆਪਾਂ ਪਟਵਾਇਆ ਸੀਗਾ, ਇਹ ਇੱਥੇ ਖੜਾ ਕਰਤਾ। ਉਧਰ ਦੇਖੋ ਟਰੈਕਟਰ ਅੱਗਾ ਚੱਕਦਾ ਸੀ, ਇੱਧਰ ਆਪਣਾ ਟਰੈਕਟਰ ਖੁੱਭ ਗਿਆ। ਇਹ ਉਹ ਚੱਕਤਾ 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 ਹੋ ਗਈ ਸੀ ਇੱਥੇ ਤਾਂ, ਉਹ ਮਹਿੰਦਰਾ ਟਰੈਕਟਰ ਦੀ ਹੋ ਗਈ ਸੀ ਚੱਕ ਚੱਕ ਚੱਕ। ਮਿੱਤਰੋ, ਇੱਥੋਂ ਆਪਾਂ ਹਲ ਮਾਰੀ ਜਾਂਦੇ ਆ, ਆਹ ਵੇਖੋ। ਮਿੱਤਰੋ, ਉਧਰ ਆਪਣਾ ਟਰੈਕਟਰ, ਇੱਧਰ ਆਪਣਾ ਪੱਚੀ ਬਾਈ, ਮੇਰੇ ਡੈਡੀ ਜੀ ਆਉਂਦੇ ਆ ਹੁਣ। ਤੇ ਮਿੱਤਰੋ, ਆਪਾਂ ਟਰੈਕਟਰ ਹੁਣ ਉਧਰ ਲੈ ਕੇ ਜਾਂਦੇ ਆ, ਉਧਰ ਮਾਰਨਾ ਮਾੜਾ ਜਿਹਾ। ਆਹ ਵਾਹਨ ਚ, ਆਹ ਵਾਲੇ ਵਾਹਨ ਚ ਸਿੱਧਾ ਹੀ ਮਾਰਨਾ। ਆਹ ਵੇਖੋ ਡੈਡੀ ਜੀ ਬਹਿ ਗਏ, ਹੁਣ ਆਹ ਵਾਹਨ ਚ ਮਾਰਦਾ ਦੋ ਕੁ ਮਿੰਟ।
ਤੁਸੀਂ ਕਾਹਦੀ ਬਣਾਉਣਾ ਅੱਜ ਨਕਸ਼ਾ ਲਾਉਣਾ?
ਤੇ ਮਿੱਤਰੋ, ਆਪਾਂ ਟਰੈਕਟਰ ਬੰਦ ਕਰ ਲਿਆ ਮਹਿੰਦਰਾ ਦਾ। ਆ ਦੇਖ ਮਿੱਤਰੋ, ਆਹ ਟਰੈਕਟਰ ਆਪਾਂ ਠੱਲਤਾ ਹੁਣ ਤੇ ਛੇ ਮਿੰਟਾਂ ਦੀ ਹੋ ਗਈ ਵੀਡੀਓ। ਉਧਰ ਮੇਰੇ ਤਾਇਆ ਜੀ, ਉਧਰ ਮੇਰੇ ਭਰਾ ਭਰਾ ਤੋੜੀ ਜਾਂਦਾ, ਉਹ ਵੇਖੋ। ਮਿੱਤਰੋ, ਮੇਰਾ ਭਰਾ ਹੁਣ ਪੱਟ- ਮਿੱਟੀ ਨਾਲ ਪੱਟੀ ਜਾਂਦਾ ਕਹੀ ਨਾ। ਤੇ ਇੱਧਰ ਮੇਰੇ ਤਾਇਆ ਜੀ ਬੈਠੇ ਆ, ਇੱਧਰ ਮੇਰਾ ਵੱਡਾ ਭਰਾ। ਆ ਦੇਖ ਮਿੱਤਰੋ, ਆਪਣਾ ਵੱਟ ਵਾਲਾ ਬਲੌਗ ਨਹੀਂ ਪੈਣਾ ਤੇ ਆਪਾਂ ਭਰਤ ਪੈਂਦੇ ਦਾ ਜ਼ਰੂਰ ਬਣਾਵਾਂਗੇ, ਪਰ ਵੱਟ ਵਾਲਾ ਨਹੀਂ ਪੈਣਾ। ਜੇ ਵੱਟ ਪਾਵਾਂਗੇ ਤੇ ਉਹ ਨਹੀਂ ਪੈਣਾ, ਕਿਉਂਕਿ ਆਪਾਂ ਕੱਲ੍ਹ ਨੂੰ ਕਿਤੇ ਜਾਣਾ ਵਾ ਤੇ ਉਹ ਤੋਂ ਬਾਅਦ ਚ ਮੇਰੇ ਡੈਡੀ ਜੀ ਪਾਉਣਗੇ ਵੱਟ ਤੇ ਜ਼ਰੂਰੀ ਕੰਮ ਆ ਜਾਣਾ, ਤਾਂ ਹੀ ਉਹ ਤੋਂ ਬਾਅਦ ਚ ਡੈਡੀ ਜੀ ਪਾਉਣਗੇ ਵੱਟ। ਤੇ ਇੱਧਰ ਆਪਣਾ ਟਰੈਕਟਰ ਤੇ ਉੱਧਰ ਆਪਣਾ ਟਰੈਕਟਰ ਆਈ ਜਾਂਦਾ ਤੇ ਆਪਾਂ ਟਰੈਕਟਰ ਖੜਾ ਤਾ। ਤੇ ਮਿੱਤਰੋ, ਇੱਧਰ ਦੇਖੋ, ਮੇਰੇ ਭਰਾ ਲੱਗੇ ਪਏ ਆ ਪੱਟਣ। ਆ ਦੇਖੋ, ਇੱਧਰ ਮੇਰੇ ਭਰਾ ਨੇ ਪੱਟਤਾ ਤੇ ਇੱਧਰ ਆਪਾਂ ਨੇ ਟਰੈਕਟਰ ਵੀ ਲੈ ਆਂਦਾ ਤੇ ਬਸ ਹੁਣ ਆਪਣਾ ਕੰਮ ਨਿਬੜ ਗਿਆ ਤੇ ਹੁਣ ਆਪਾਂ ਘਰਾਂ ਨੂੰ ਜਾ ਘਰ ਜਾ ਵੜਾਂਗੇ। ਬਸ ਥੋੜੇ ਜਿਹੇ ਡਲੇ ਚੱਕ ਕੇ ਡਲੇ ਚੱਕ ਕੇ ਉਦੋਂ ਬਾਅਦ ਚ ਵਿਹਲੇ ਆ। ਤੇ ਤੇ ਮਿੱਤਰੋ, ਆਪਣਾ ਟਰੈਕਟਰ ਆ ਰਿਹਾ, ਮੇਰੇ ਡੈਡੀ ਜੀ ਮਾਰਦੇ ਆ ਵੱਟ ਪਤਲੀ ਕਰਦੇ ਆ ਹੁਣ। ਇੱਧਰ ਦੇਖੋ, ਹੁਣ ਕਰਦੇ ਆ ਵੱਟ ਪਤਲੀ। ਇੱਧਰ ਦੇਖੋ, ਆਹ ਦੇਖੋ, ਥੋੜੀ ਥੋੜੀ ਪਤਲੀ ਹੁੰਦੀ ਆ। ਉਧਰ ਆਪਣਾ ਟਰੈਕਟਰ ਤੇ ਉਧਰ ਮੇਰਾ ਭਰਾ ਲੱਗੇ ਪਏ ਆ। ਤੇ ਮਿੱਤਰੋ, ਆਪਾਂ ਕਰਦੇ ਆ ਵੀਡੀਓ the and. ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਨਾ ਨਾ ਭੁੱਲੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਤੇ ਜਾ ਕੇ ਫੋਲੋ ਜ਼ਰੂਰ ਕਰ ਲਿਓ। ਫੇਸਬੁੱਕ ਤੇ ਫਨੀ ਵਲੌਗਰ ਆ ਚੈਨਲ ਦਾ ਨਾਮ, ਫਨੀ ਵਲੌਗਰ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ, ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ, bye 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 bye.